ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਹੋਸ਼ੇਆ ਦਾ ਦੂਸਰਾ ਅਧਿਆਇ, ਯਹੋਵਾ ਦੀ ਮੰਗੇਤਰ। ਪਹਿਲੀ ਆਇਤ। ਆਪਣੇ ਭਰਾਵਾਂ ਨੂੰ ਅੰਮੀ ਅਤੇ ਆਪਣੀ ਭੈਣ ਨੂੰ ਰੁਹਾਮਾ ਆਖੋ। ਦੂਸਰੀ ਆਇਤ। ਆਪਣੀ ਮਾਂ ਅੱਗੇ ਢੁੱਚਰ ਢਾਹੋ, ਢੁੱਚਰ ਢਾਹੋ, ਉਹ ਤਾਂ ਮੇਰੀ ਤੀਵੀਂ ਨਹੀਂ, ਨਾ ਮੈਂ ਉਹਦਾ ਮਨੁੱਖ ਹਾਂ। ਉਹ ਆਪਣੀ ਜਨਾਹ ਨੂੰ ਆਪਣੇ ਅੱਗਿਓਂ ਅਤੇ ਆਪਣੇ ਵਿਭਚਾਰ ਨੂੰ ਆਪਣੀ ਛਾਤੀਆਂ ਵਿੱਚੋਂ ਦੂਰ ਕਰੋ। ਮਤੇ ਮੈਂ ਉਹਨੂੰ ਨੰਗੀ ਕਰ ਸੁੱਟਾਂ ਅਤੇ ਜਿਵੇਂ ਉਹ ਆਪਣੇ ਜਨਮ ਦੇ ਦਿਨ ਤਿਵੇਂ ਫੇਰ ਕਰ ਦਿਆਂ ਅਤੇ ਉਹਨੂੰ ਉਜਾੜਾਂ ਵਾਂਝ ਬਣਾ ਦਿਆਂ ਅਤੇ ਉਹਨੂੰ ਇੱਕ ਸੁੱਕੀ ਧਰਤੀ ਵਾਂਝ ਠਹਿਰਾ ਦਿਆਂ ਅਤੇ ਉਹਨੂੰ ਤਿਹਾਅ ਨਾਲ ਮਾਰ ਦਿਆਂ। ਚੌਥੀ ਆਇਤ। ਮੈਂ ਉਹਦੇ ਬੱਚਿਆਂ ਉੱਤੇ ਰਹਿਮ ਨਾ ਕਰਾਂਗਾ, ਕਿਉਂ ਜੋ ਉਹ ਜਨਾਹ ਦੇ ਬੱਚੇ ਹਨ। ਪੰਜਵੀਂ ਆਇਤ। ਉਹਦੀ ਮਾਂ ਨੇ ਜਨਾਹ ਕੀਤਾ, ਉਹਦੀ ਜਣਨੀ ਨੇ ਸ਼ਰਮ ਦਾ ਕੰਮ ਕੀਤਾ, ਕਿਉਂ ਜੋ ਉਹਨੇ ਆਖਿਆ, ਮੈਂ ਆਪਣੇ ਤਗੜਿਆਂ ਦੇ ਮਗਰ ਜਾਵਾਂਗੀ, ਜਿਹੜੇ ਮੈਨੂੰ ਰੋਟੀ ਅਤੇ ਮੇਰੇ ਪਾਣੀ ਦਿੰਦੇ ਹਨ, ਮੇਰੀ ਉੱਨ, ਮੇਰੀ ਕਤਾਨ, ਮੇਰਾ ਤੇਲ ਅਤੇ ਮੇਰਾ ਸ਼ਰਬਤ। ਛੇਵੀਂ ਆਇਤ। ਇਸ ਲਈ ਵੇਖ, ਮੈਂ ਤੇਰਾ ਰਾਹ ਕੰਡਿਆਂ ਨਾਲ ਬੰਦ ਕਰ ਦਿਆਂਗਾ, ਮੈਂ ਉਹਦੇ ਅੱਗੇ ਕੰਧ ਬਣਾ ਦਿਆਂਗਾ, ਭਈ ਉਹ ਆਪਣੇ ਰਾਹਾਂ ਨੂੰ ਨਾ ਪਾਵੇ। ਸੱਤਵੀਂ ਆਇਤ। ਮੈਂ ਆਪਣੇ ਤਗੜਿਆਂ ਦੇ ਪਿੱਛੇ ਜਾਵਾਂਗੀ, ਪਰ ਉਹ ਉਹਨਾਂ ਨੂੰ ਨਾ ਪਾਵੇਗੀ। ਉਹ ਉਹਨਾਂ ਨੂੰ ਭਾਲੇਗੀ, ਪਰ ਨਾ ਪਾਵੇਗੀ ਨਾ। ਤਾਂ ਉਹ ਆਖੇਗੀ, ਮੈਂ ਜਾਵਾਂਗੀ ਅਤੇ ਆਪਣੇ ਪਹਿਲੇ ਮਨੁੱਖ ਵੱਲ ਮੁੜਾਂਗੀ, ਕਿਉਂ ਜੋ ਮੈਂ ਪਹਿਲੇ ਹਾਲ ਹੁਣ ਨਾਲੋਂ ਚੰਗਾ ਸੀ। ਅੱਠਵੀਂ ਆਇਤ। ਉਹਨੇ ਨਾ ਜਾਤਾ ਕਿ ਮੈਂ ਉਹਨੂੰ ਅੰਨ, ਨਵੀਂ ਮੈਂਹ, ਤੇਲ ਦਿੰਦਾ ਸਾਂ ਅਤੇ ਉਹਨੂੰ ਚਾਂਦੀ ਸੋਨਾ ਵਾਫਰ ਕਰ ਦਿੰਦਾ, ਜਿਹੜਾ ਉਹਨਾਂ ਨੇ ਬਾਲ ਲਈ ਵਰਤਿਆ। ਨੌਵੀਂ ਆਇਤ। ਇਸ ਲਈ ਮੈਂ ਮੁੜ ਕੇ ਸਮੇਂ ਉੱਤੇ ਆਪਣਾ ਅੰਨ ਲੈ ਲਵਾਂਗਾ, ਨਾਲੇ ਨਵੀਂ ਮੈਂਹ ਦੀ ਰੁੱਤ ਸਿਰ। ਮੈਂ ਆਪਣੀ ਉੱਨ ਅਤੇ ਆਪਣੀ ਕਤਾਨ ਚੁੱਕ ਲਵਾਂਗਾ, ਜੋ ਉਹਦੀ ਨੰਗੇਜ ਨੂੰ ਕੱਜਣ ਲਈ ਸੀ। ਦਸਵੀਂ ਆਇਤ। ਹੁਣ ਉਹਦਾ ਲੱਛਣਪੁਣਾ ਉਹਦੇ ਤਗੜਿਆਂ ਦੇ ਸਾਹਮਣੇ ਖੋਲ੍ਹ ਦਿਆਂਗਾ ਅਤੇ ਕੋਈ ਉਹਨੂੰ ਮੇਰੇ ਹੱਥੋਂ ਨਾ ਛੁਡਾਵੇਗਾ ਨਾ। 11ਵੀਂ ਆਇਤ। ਮੈਂ ਉਹਦੀ ਸਾਰੀ ਖੁਸ਼ੀ ਮੁਕਾ ਦਿਆਂਗਾ, ਉਹਦੇ ਪਰਬ, ਉਹਦੀ ਅਮੱਸਿਆ, ਉਹਦੇ ਸਬਤ ਅਤੇ ਉਹਦੇ ਸਭ ਮਿੱਥੇ ਹੋਏ ਪਰਬ। 12ਵੀਂ ਆਇਤ। ਮੈਂ ਉਹਦੇ ਅੰਗੂਰੀ ਵੇਲਾਂ ਅਤੇ ਅੰਜੀਰ ਦੇ ਨੂੰ ਵੀਰਾਨ ਕਰਾਂਗਾ, ਜਿਨ੍ਹਾਂ ਦੇ ਵਿਖੇ ਉਸ ਆਖਿਆ, ਇਹ ਮੇਰੀ ਖਰਚੀ ਹੈ, ਜਿਹਨੂੰ ਮੇਰੇ ਤਗੜਿਆਂ ਨੇ ਮੈਨੂੰ ਦਿੱਤਾ ਹੈ। ਮੈਂ ਉਹਦੇ ਜੰਗਲ ਬਣਾ ਦਿਆਂਗਾ ਅਤੇ ਜੰਗਲੀ ਦਰਿੰਦੇ ਉਹਨਾਂ ਨੂੰ ਖਾਣਗੇ।
13ਵੀਂ ਆਇਤ। ਮੈਂ ਉਹਦੇ ਉੱਤੇ ਬੁਆਲਾਂ ਦੇ ਦਿਨਾਂ ਦੀ ਸਜ਼ਾ ਲਿਆਵਾਂਗਾ, ਜਿਨ੍ਹਾਂ ਲਈ ਉਸ ਨੇ ਧੂਫ਼ ਧੁਖਾਈ ਅਤੇ ਬਾਲੀਆਂ ਦੇ ਗਹਿਣਿਆਂ ਨਾਲ ਸਜ ਕੇ ਉਹ ਆਪਣੇ ਤਗੜਿਆਂ ਦੇ ਪਿੱਛੇ ਗਈ, ਪਰ ਮੈਨੂੰ ਭੁੱਲ ਗਈ, ਯਹੋਵਾ ਦਾ ਵਾਕ ਹੈ। 14ਵੀਂ ਆਇਤ। ਇਸ ਲਈ ਵੇਖ, ਮੈਂ ਉਹਨੂੰ ਮੋਹ ਲਵਾਂਗਾ ਅਤੇ ਉਹਨੂੰ ਉਜਾੜ ਵਿੱਚ ਲੈ ਜਾਵਾਂਗਾ ਅਤੇ ਮੈਂ ਉਹਦੇ ਨਾਲ ਦਿਲ ਲੱਗੀ ਦੀਆਂ ਗੱਲਾਂ ਕਰਾਂਗਾ। 15ਵੀਂ ਆਇਤ। ਮੈਂ ਉਹਨੂੰ ਉੱਥੋਂ ਉਹਦੇ ਬਾਗ ਦਿਆਂਗਾ, ਨਾਲੇ ਆਕੋਰ ਦੀ ਖੱਡ ਦੀ ਆਸਾ ਦੇ ਦਰਵਾਜ਼ੇ ਲਈ। ਉੱਥੇ ਉਹ ਉੱਤਰ ਦੇਵੇਗੀ ਜਿਵੇਂ ਆਪਣੀ ਜਵਾਨੀ ਦੇ ਦਿਨ ਵਿੱਚ ਅਤੇ ਜਿਵੇਂ ਉਹ ਸਮੇਂ ਜਦ ਉਹ ਮਿਸਰ ਦੇਸ਼ ਤੋਂ ਉਤਾਂਹ ਆਈ। 16ਵੀਂ ਆਇਤ। ਅਤੇ ਉਸ ਦਿਨ ਇਉਂ ਹੋਵੇਗਾ, ਯਹੋਵਾ ਦਾ ਵਾਕ ਹੈ, ਕਿ ਉਹ ਮੈਨੂੰ ਮੇਰੇ ਪਤੀ ਆਖੇਗੀ ਅਤੇ ਫੇਰ ਮੈਨੂੰ ਮੇਰਾ ਬੁਆਲ ਨਾ ਆਖੇਗੀ। 17ਵੀਂ ਆਇਤ। ਮੈਂ ਤਾਂ ਉਹਦੇ ਮੂੰਹੋਂ ਬੁਆਲਾਂ ਦਾ ਨਿਆਉਂ ਦੂਰ ਕਰਾਂਗਾ ਅਤੇ ਉਹ ਫੇਰ ਆਪਣੇ ਨਿਆਉਂ ਤੇ ਚੇਤੇ ਨਾ ਕੀਤੇ ਜਾਣਗੇ। 18ਵੀਂ ਆਇਤ। ਮੈਂ ਉਸ ਦਿਨ ਵਿੱਚ ਜੰਗਲੀ ਦਰਿੰਦਿਆਂ ਨਾਲ, ਆਕਾਸ਼ ਦੇ ਪੰਛੀਆਂ ਨਾਲ, ਜ਼ਮੀਨ ਦੇ ਘਿਸਰਨ ਵਾਲਿਆਂ ਨਾਲ ਉਹਨਾਂ ਲਈ ਇੱਕ ਨੇਮ ਬੰਨ੍ਹਾਂਗਾ ਅਤੇ ਮੈਂ ਧਨੁੱਖ, ਤਲਵਾਰ ਅਤੇ ਯੁੱਧ ਨੂੰ ਦੇਸ਼ ਵਿੱਚੋਂ ਭੰਨ ਸੁੱਟਾਂਗਾ ਅਤੇ ਮੈਂ ਉਹਨਾਂ ਨੂੰ ਚੈਨ ਵਿੱਚ ਲਿਟਾਵਾਂਗਾ। 19ਵੀਂ ਆਇਤ। ਮੈਂ ਤੈਨੂੰ ਸਦਾ ਲਈ ਆਪਣੀ ਮੰਗੇਤਰ ਬਣਾਵਾਂਗਾ, ਹਾਂ, ਧਰਮ, ਇਨਸਾਫ਼, ਦਇਆ ਅਤੇ ਰਹਿਮ ਨਾਲ ਮੈਂ ਤੈਨੂੰ ਆਪਣਾ ਮੰਗੇਤਰ ਬਣਾਵਾਂਗਾ। 20ਵੀਂ ਆਇਤ। ਮੈਂ ਤੈਨੂੰ ਵਫ਼ਾਦਾਰੀ ਨਾਲ ਆਪਣੀ ਮੰਗੇਤਰ ਬਣਾਵਾਂਗਾ ਅਤੇ ਤੂੰ ਯਹੋਵਾ ਨੂੰ ਜਾਣੇਂਗੀ। 21ਵੀਂ ਆਇਤ। ਉਸ ਦਿਨ ਇਉਂ ਹੋਵੇਗਾ ਕਿ ਮੈਂ ਉੱਤਰ ਦਿਆਂਗਾ, ਯਹੋਵਾ ਦਾ ਵਾਕ ਹੈ, ਮੈਂ ਆਕਾਸ਼ਾਂ ਨੂੰ ਉੱਤਰ ਦਿਆਂਗਾ ਅਤੇ ਉਹ ਧਰਤੀ ਨੂੰ ਉੱਤਰ ਦੇਣਗੇ। 22ਵੀਂ ਆਇਤ। ਅਤੇ ਧਰਤੀ ਅੰਨ, ਨਵੀਂ ਮੈਅ ਅਤੇ ਤੇਲ ਨੂੰ ਉੱਤਰ ਦੇਵੇਗੀ ਅਤੇ ਉਹ ਇਜ਼ਰਾਈਲ ਨੂੰ ਉੱਤਰ ਦੇਣਗੇ। 23ਵੀਂ ਆਇਤ। ਅਤੇ ਮੈਂ ਉਹਨੂੰ ਆਪਣੇ ਲਈ ਧਰਤੀ ਵਿੱਚ ਬੀਜਾਂਗਾ, ਮੈਂ ਲੋ-ਰੁਹਮਾ ਉੱਤੇ ਰਹਿਮ ਕਰਾਂਗਾ ਅਤੇ ਲੋ-ਅੰਮੀ ਨੂੰ ਆਖਾਂਗਾ ਕਿ ਤੂੰ ਮੇਰੀ ਪਰਜਾ ਹੈ ਅਤੇ ਉਹ ਆਖੇਗੀ ਕਿ ਮੇਰਾ ਪਰਮੇਸ਼ਵਰ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਇੰ ਜੈ ਮਸੀਹ ਕੀ।